Ready, start. 20ਵੀਂ ਸਦੀ ਨੂੰ ਵਿਗਿਆਨ ਦਾ ਯੁੱਗ ਕਿਹਾ ਜਾਂਦਾ ਹੈ। ਡੰਡੀ। ਅਸੀਂ ਵਿਗਿਆਨ ਦੇ ਯੁੱਗ ਵਿੱਚ ਰਹਿ ਰਹੇ ਹਾਂ। ਡੰਡੀ। ਸਾਡੇ ਆਲੇ ਦੁਆਲੇ ਚੱਪੇ ਚੱਪੇ 'ਤੇ ਵਿਗਿਆਨ ਦੀਆਂ ਖੋਜਾਂ ਦਾ ਹੀ ਪਸਾਰ ਹੈ। ਡੰਡੀ। ਜਿੱਧਰ ਵੀ ਅਸੀਂ ਨਜ਼ਰ ਮਾਰਦੇ ਹਾਂ, ਸਾਨੂੰ ਵਿਗਿਆਨ ਦੇ ਚਮਤਕਾਰ ਹੀ ਵੇਖਣ ਨੂੰ ਮਿਲਦੇ ਹਨ। ਡੰਡੀ। ਦੂਜੇ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਵਿਗਿਆਨ ਮਨੁੱਖ ਲਈ ਸਭ ਤੋਂ ਵੱਡੀ ਬਰਕਤ ਹੈ। ਡੰਡੀ। ਵਿਗਿਆਨ ਦੀਆਂ ਖੋਜਾਂ ਨੇ ਮਨੁੱਖੀ ਜੀਵਨ ਨੂੰ ਵਧੇਰੇ ਸੌਖਾ ਤੇ ਸੁਚੱਜਾ ਬਣਾ ਦਿੱਤਾ ਹੈ। ਡੰਡੀ। ਇਸ ਨੇ ਸਮੇਂ ਤੇ ਸਥਾਨ ਦੀਆਂ ਵਿੱਥਾਂ ਨੂੰ ਮਿਟਾ ਦਿੱਤਾ ਹੈ। ਡੰਡੀ। ਮਹੀਨਿਆਂ ਦੀ ਯਾਤਰਾ ਘੰਟਿਆਂ ਵਿੱਚ ਪੂਰੀ ਹੋ ਜਾਂਦੀ ਹੈ। ਡੰਡੀ। ਵਿਗਿਆਨ ਦੀ ਤਰੱਕੀ ਨਾਲ ਅੱਜ ਯਾਤਰਾ ਆਸਾਨ, ਸ਼ੀਘਰ ਅਤੇ ਸੁਖਦਾਈ ਹੋ ਗਈ ਹੈ। ਡੰਡੀ। ਮਨੁੱਖ ਜ਼ਿੰਦਗੀ ਤੋਂ ਬਹੁਤ ਆਨੰਦ ਪ੍ਰਾਪਤ ਕਰਨ ਲੱਗ ਪਿਆ ਹੈ। ਡੰਡੀ। ਘਰਾਂ ਅਤੇ ਕਾਰਖਾਨਿਆਂ ਵਿੱਚ ਬਿਜਲੀ ਦੀ ਹੋਂਦ ਨੇ ਮਨੁੱਖ ਨੂੰ ਬਹੁਤ ਜ਼ਿਆਦਾ ਸੁੱਖ ਦਿੱਤੇ ਹਨ। ਡੰਡੀ। ਬਿਜਲੀ ਦੇ ਬੱਲਬ ਰਾਤ ਨੂੰ ਦਿਨ ਬਣਾ ਦਿੰਦੇ ਹਨ। ਡੰਡੀ। ਮਨੁੱਖ ਜਦ ਚਾਹੇ ਲੋੜ ਅਨੁਸਾਰ ਆਪਣੇ ਘਰ ਦੇ ਜਲਵਾਯੂ ਨੂੰ ਗਰਮ ਜਾਂ ਠੰਡਾ ਬਣਾ ਸਕਦਾ ਹੈ। ਡੰਡੀ। ਕੂਲਰਾਂ, ਹੀਟਰਾਂ ਤੇ ਦੂਜੀਆਂ ਕਾਢਾਂ ਨੇ ਜਨ ਸਧਾਰਨ ਨੂੰ ਪੁਰਾਣੇ ਜ਼ਮਾਨਿਆਂ ਦੇ ਰਾਜਿਆਂ ਮਹਾਰਾਜਿਆਂ ਵਾਲੇ ਸੁੱਖ ਦੇ ਦਿੱਤੇ ਹਨ। ਡੰਡੀ। ਇਹਨਾਂ ਸੁੱਖਾਂ ਤੋਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਮਨੁੱਖ ਨੇ ਸਾਰੇ ਦੁੱਖਾਂ ਨੂੰ ਜਿੱਤ ਲਿਆ ਹੋਵੇ ਅਤੇ ਮਨੁੱਖ ਨੇ ਧਰਤੀ 'ਤੇ ਹੀ ਸਵਰਗ ਬਣਾ ਲਿਆ ਹੋਵੇ। ਡੰਡੀ। ਪ੍ਰਾਚੀਨ ਸਮੇਂ ਵਿੱਚ ਮੇਲੇ, ਤਿਉਹਾਰ ਜਾਂ ਨਾਟਕ ਹੀ ਮਨੁੱਖ ਦੇ ਮਨੋਰੰਜਨ ਦਾ ਸਾਧਨ ਹੁੰਦੇ ਸਨ। ਡੰਡੀ।
ਅੱਜ ਕੱਲ੍ਹ ਇਹਨਾਂ ਤੋਂ ਇਲਾਵਾ ਰੇਡੀਓ, ਸਿਨੇਮਾ ਅਤੇ ਟੈਲੀਵਿਜ਼ਨ ਮਨੁੱਖ ਦੇ ਮਨ ਪਰਚਾਵੇ ਅਤੇ ਸਿੱਖਿਆ ਅਤੇ ਗਿਆਨ ਵਧਾਉਣ ਦਾ ਕੰਮ ਕਰਦੇ ਹਨ। ਡੰਡੇ। ਥਾਂ ਥਾਂ ਰੇਡੀਓ ਆਪਣੇ ਗੀਤ ਸੰਗੀਤ ਦੁਆਰਾ ਵਾਤਾਵਰਨ ਨੂੰ ਸੁਹਾਵਣਾ ਬਣਾਉਂਦੇ ਹਨ ਅਤੇ ਮਨ ਵਿੱਚ ਖੁਸ਼ੀ, ਉਤਸ਼ਾਹ ਅਤੇ ਕੋਮਲਤਾ ਪੈਦਾ ਕਰਦੇ ਹਨ। ਡੰਡੇ। ਸਿਨੇਮਾ ਘਰਾਂ ਵਿੱਚ ਰੋਜ਼ ਹੀ ਲੋਕ ਕਰੋੜਾਂ ਦੀ ਗਿਣਤੀ ਵਿੱਚ ਜਾਂਦੇ ਹਨ ਅਤੇ ਸੁਹਜ ਸੁਆਦ ਪ੍ਰਾਪਤ ਕਰਦੇ ਹਨ। ਡੰਡੇ। ਟੈਲੀਫੋਨ ਅਤੇ ਟੈਲੀਪ੍ਰਿੰਟਰ ਨੇ ਸਿੱਖਿਆ, ਮੇਲ ਜੋਲ ਅਤੇ ਸੂਚਨਾ ਆਦਿ ਦਾ ਕਾਰ ਵਿਹਾਰ ਵੀ ਕਾਫੀ ਸਰਲ ਅਤੇ ਸੌਖਾ ਬਣਾ ਦਿੱਤਾ ਹੈ। ਡੰਡੇ। ਇਹਨਾਂ ਰਾਹੀਂ ਮਨੁੱਖ ਘਰ ਬੈਠਾ ਹੀ ਸਾਰੀਆਂ ਵਸਤਾਂ ਪ੍ਰਾਪਤ ਕਰ ਸਕਦਾ ਹੈ ਅਤੇ ਆਪਣੀ ਲੋੜ ਅਨੁਸਾਰ ਇਹਨਾਂ ਸਾਧਨਾਂ ਤੋਂ ਲਾਭ ਪ੍ਰਾਪਤ ਕਰ ਸਕਦਾ ਹੈ। ਡੰਡੇ। ਚਿਕਿਤਸਾ ਦੇ ਖੇਤਰ ਵਿੱਚ ਵੀ ਵਿਗਿਆਨ ਦੇ ਵਰਦਾਨ ਬਹੁਤ ਸ਼ਲਾਘਾਯੋਗ ਹਨ। ਡੰਡੇ। ਹਰ ਪ੍ਰਕਾਰ ਦੇ ਰੋਗਾਂ ਨੂੰ ਦੂਰ ਕਰਨ ਲਈ ਭਿੰਨ ਭਿੰਨ ਪ੍ਰਕਾਰ ਦੀਆਂ ਦਵਾਈਆਂ ਅਤੇ ਟੀਕੇ ਤਿਆਰ ਹੋ ਗਏ ਹਨ। ਡੰਡੇ। ਪੈਨਸਲੀਨ ਅਤੇ ਦੂਜੇ ਟੀਕੇ ਮਨੁੱਖ ਲਈ ਬਰਕਤ ਸਿੱਧ ਹੋਏ ਹਨ। ਡੰਡੇ। ਐਕਸਰੇ ਨਾਲ ਮਨੁੱਖੀ ਸਰੀਰ ਦੇ ਅੰਦਰ ਖੁੱਲ੍ਹੀ ਝਾਤ ਮਾਰੀ ਜਾ ਸਕਦੀ ਹੈ। ਡੰਡੇ। ਸਰਜਰੀ ਇੰਨੀ ਉੱਨਤ ਹੋ ਗਈ ਹੈ ਕਿ ਡਾਕਟਰ ਰੋਗੀ ਨੂੰ ਕਾਫੀ ਚਿਰ ਤੱਕ ਯਮਰਾਜ ਦੇ ਕਲਾਵੇ ਤੋਂ ਵੀ ਖੋਹ ਲੈਂਦੇ ਹਨ। ਡੰਡੇ।